ਵੱਡਾ ਅਪਡੇਟ ਤੁਹਾਨੂੰ ਦੇ ਰਹੇ ਹਾਂ। ਵੱਡਾ ਡਾਕਟਰ ਬਲਬੀਰ ਸਿੰਘ ਪਹੁੰਚ ਚੁੱਕੇ ਨੇ। ਆਓ ਆਓ।
ਸਰ, ਅੱਜ kejriwal ਤੁਹਾਡੇ ਹੱਕ ਦੇ ਵਿਚਕਾਰ ਬਲਟਾਨੇ ਵਿੱਚ ਵੋਟ ਮੰਗਣ ਵਾਸਤੇ ਆ ਰਹੇ ਹੈ, ਕੀ ਕਹੋਗੇ?
देखो, जोश देखो लोगों का। और इसके बाद हमारी जो कैंपेन है ना, एकदम बहुत ज़्यादा तेज़ी से चलेगी। और
ਅਸੀਂ ਤਾਂ ਆਪ ਇੱਥੇ ਤੇ ਅ, ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਹਿੰਦੇ ਤੇ ਕੱਟ ਬਹੁਤ ਜ਼ਿਆਦਾ ਲੱਗਦੇ ਬਿਜਲੀ ਦੇ।
जो बेसिक इंफ्रास्ट्रक्चर है ना, बहुत देर से ख़राब है, इसको चुस्त दुरुस्त करेंगे, कट भी हटाएंगे, लोगों को डूबने से भी बचाएंगे। जो यहाँ के एम एल ए रहे हैं ना, जिन्होंने ये कॉलोनी डेवलप करी है, एन के शर्मा, उसने बिल्कुल ध्यान नहीं किया। पिछले साल आपको मालूम है क्या हुआ था? सारा जीरकपुर, सारा डेरा बस्सी डूब गया था। ये वाली हालत दोबारा नहीं होने देंगे। बिजली का भी ठीक करेंगे, सीवरेज, वाटर सप्लाई। ये सिविक कम्युनिटीज़ हैं, पचहत्तर साल, सेवेंटी फाइव इयर्स रूल किया है इन लोगों ने और पिछले तीस साल में पंद्रह पंद्रह साल रूल किया है। ये अभी तक सिविक कम्युनिटीज़ नहीं दे पाए बिजली, पानी, सड़क। ये ये हम एक साल के अंदर अंदर इनको सारा सारा कुछ ठीक कर देंगे एक साल।
ਡਾਕਟਰ ਸਾਹਿਬ, ਇਲੀਗਲ ਕੰਸਟਰਕਸ਼ਨ ਦੇ ਉੱਪਰ ਕੀ ਕਹੋਗੇ? ਜ਼ੀਰਕਪੁਰ ਸਭ ਤੋਂ ਜ਼ਿਆਦਾ ਜਿਹੜਾ ਮਾਫੀਆ ਹੈਗਾ, ਬਿਲਡਰ ਮਾਫੀਆ ਜਿਹੜਾ ਹੈਗਾ, ਇਲੀਗਲ ਜਿਹੜੇ ਬਿਲਡਰਸ ਨੇ, ਉਹਦੇ ਉੱਪਰ ਕੀ ਕਹੋਗੇ?
और ਅਕਾਲੀ ਦਲ ਦਾ ਕੈਂਡੀਡੇਟ ਹੀ ਮਾਫੀਆ ਦਾ ਪਾਰਟ ਹੈ ਜੀ। ਮਤਲਬ ਹੋਰ ਮਾਫੀਆ ਕੌਣ ਹੈ? ਸਰਕਾਰ ਇਹਨਾਂ ਦੀ ਸੀਗੀ। Who was running the mafia? ਯਹੀ ਲੋਕ ਚਲਾ ਰਹੇ ਥੇ ਨਾ, ਇਹੀ ਲੋਕ ਮਾਫੀਆ ਚਲਾ ਰਹੇ ਸੀ, ਅਕਾਲੀ, ਬੀਜੇਪੀ, ਕਾਂਗਰਸ, ਇਹਨਾਂ ਦਾ ਮਾਫੀਆ ਸੀਗਾ। ਅਸੀਂ ਮਾਫੀਆ ਨੂੰ ਨਕੇਲ ਪਾ ਰਹੇ ਹਾਂ, ਸਾਰੇ ਮਾਫੀਆ ਨੂੰ, ਗੈਂਗਸਟਰ ਨੂੰ, ਸਾਰਿਆਂ ਨੂੰ ਖਤਮ ਕਰ ਰਹੇ ਹਾਂ ਔਰ ਲੋਕਾਂ ਨੂੰ ਸੁਵਿਧਾ ਦੇ ਰਹੇ ਹਾਂ ਅਸੀਂ।
ਇੱਕ ਐਨਓਸੀ ਜਿਹੜੀ ਰਜਿਸਟਰੀਆਂ ਵਾਸਤੇ ਚਾਹੀਦੀ ਹੈ, ਉਹਦੇ ਵਿੱਚ ਬੜੀ ਕਨਫਿਊਜ਼ਨ ਹੈ ਅੱਜ ਵੀ ਜੀ ਬਹੁਤ ਜ਼ਿਆਦਾ ਲੋਕਾਂ 'ਚ।
ਉਹ ਥੋੜਾ ਜਿਹਾ ਕੋਡ ਕਰਕੇ ਹੋ ਗਿਆ ਜੀ। ਸਾਰਾ ਕਲੀਅਰ ਗਾਈਡਲਾਈਨਸ ਹੈ, ਸਾਰੀ ਪ੍ਰੋਸੈਸ ਆਨਲਾਈਨ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਐਨਓਸੀ ਦੀ ਸ਼ਰਤ ਸਾਡੇ ਮੁੱਖ ਮੰਤਰੀ ਸਾਹਿਬ ਨੇ ਖਤਮ ਕਰਤੀ ਹੈ। ਬਹੁਤ ਵੱਡਾ ਰਿਲੀਫ ਮਿਲੇਗਾ ਲੋਕਾਂ ਨੂੰ ਜਦੋਂ ਜਦੋਂ ਆਪਣਾ ਕੋਡ ਖਤਮ ਹੋਏਗਾ, ਜਦੋਂ ਪੂਰਾ ਇੰਪਲੀਮੈਂਟ ਹੋ ਜਾਏਗਾ, ਬਹੁਤ ਵੱਡਾ ਉਹਨਾਂ ਨੂੰ ਮਿਲੇਗਾ।
ਹਲਕਾ ਡੇਰਾਬੱਸੀ ਵਾਸਤੇ ਤੁਹਾਡਾ ਕੀ ਪੰਜ ਪੁਆਇੰਟ ਵਿਜ਼ਨ ਹੈਗਾ ਕਿ ਅਸੀਂ ਹਲਕਾ ਡੇਰਾਬੱਸੀ ਵਾਸਤੇ ਇਹ ਕਰਨਾ ਹੈ?
ਦੇਖੋ, ਅਜੇ ਤੱਕ ਤਾਂ ਡੇਰਾਬੱਸੀ ਵਾਲਿਆਂ ਨੂੰ ਔਰ ਦੂਜੇ ਜਿਹੜੇ ਜ਼ੀਰਕਪੁਰ ਵਾਲਿਆਂ ਨੂੰ ਸਿਵਿਕ ਕਮਿਊਨਿਟੀਜ਼ ਨਹੀਂ ਮਿਲੀਆਂ। ਇੱਥੇ ਕੋਈ ਕਾਲਜ ਨਹੀਂ ਹੈ, ਐਜੂਕੇਸ਼ਨਲ ਇੰਸਟੀਟਿਊਸ਼ਨਸ ਹੋਣਗੀਆਂ। ਹੈਲਥ ਇਨਫਰਾਸਟ੍ਰਕਚਰ ਅਸੀਂ ਬਹੁਤ ਇੰਪਰੂਵ ਕੀਤਾ, ਉਹਦੇ ਵਿੱਚ ਡਾਕਟਰਸ ਲਗਾਏ ਆ, ਮੈਡੀਸਨ ਆ ਗਈਆਂ ਸਾਰੇ। ਅਸੀਂ ਉਹਨਾਂ ਨੂੰ ਪਾਵਰਸ ਵੀ ਦੇ ਦਿੱਤੇ ਆ ਵੀ ਪੇਸ਼ੈਂਟ ਨੂੰ ਦਵਾਈ ਬਾਹਰੋਂ ਨਹੀਂ ਲਿਖ ਕੇ ਦੇਣੀ, ਉਹ ਸਾਰਾ ਕੁਝ ਕਰਤਾ ਸੀ। ਅਜੇ ਬਹੁਤ ਸਾਰਾ ਕੁਝ ਕਰਨਾ ਬਾਕੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਨਾ ਇੱਕ ਇੰਪੈਂਡਿੰਗ ਲੋਕਾਂ ਨੂੰ ਸੈਂਸ ਆਫ ਡਿਜ਼ਾਸਟਰ ਹੈ, ਜਿਹੜੀ ਹੜ੍ਹਾਂ ਕਰਕੇ ਆ, ਘੱਗਰ ਦੀ ਮਾਰ ਥੱਲੇ ਆ। ਪਿਛਲੇ ਸਾਲ ਬਹੁਤ ਬੁਰੀ ਹਾਲਤ ਹੋਈ ਆ ਲੋਕਾਂ ਦੀ, ਲੋਕ ਇੱਕ ਇੱਕ ਹਫ਼ਤਾ ਘਿਰੇ ਰਹੇ ਆ ਔਰ ਜਿਹੜੇ ਆਪਣੇ ਜਿੰਨੇ ਵੀ ਹਾਈ ਰਾਈਜ਼ ਬਿਲਡਿੰਗ ਸੀਗੀਆਂ, ਬੜਾ ਰਿਸਕ ਸੀਗਾ ਵੀ ਕੋਈ ਕੋਲੈਪਸ ਨਾ ਕਰ ਜਾਣ ਸਾਰੀਆਂ। ਉਹ ਇਹ ਸਾਰਾ ਕੰਮ ਕੀਤਾ ਜੀ ਐਨ ਕੇ ਸ਼ਰਮਾ ਨੇ, ਅਕਾਲੀ ਬੀਜੇਪੀ ਗਵਰਨਮੈਂਟ ਨੇ ਔਰ ਕਾਂਗਰਸ ਗਵਰਨਮੈਂਟ ਨੇ। ਇਹਨੂੰ ਸਾਰਿਆਂ ਨੂੰ ਠੀਕ ਕਰਾਂਗੇ ਜੀ। ਘੱਗਰ ਨੂੰ ਵੀ ਨਕੇਲ ਪਾਵਾਂਗੇ, ਕੋਈ ਉਹਦੇ ਉੱਪਰ ਕੋਈ ਲੇਕ ਬਣਾਵਾਂਗੇ, ਪਾਣੀ ਨੂੰ ਰੋਕਾਂਗੇ, ਚੈਨਲਾਈਜ਼ ਕਰਾਂਗੇ, ਉਹਨੂੰ ਕਿਸਾਨਾਂ ਨੂੰ ਦਿਆਂਗੇ। ਅਜੇ ਤੱਕ ਲੋਕਾਂ ਨੂੰ ਇਹ ਸਿਵਿਕ ਕਮਿਊਨਿਟੀਜ਼ ਨਹੀਂ ਦੇ ਪਾਏ, ਬਿਜਲੀ, ਪਾਣੀ, ਸੀਵਰੇਜ, ਅਜੇ ਲੋਕਾਂ ਨੂੰ ਤਰਸ ਰਿਹਾ। ਇਹ ਵੀ ਕਰਾਂਗੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇਵਾਂਗੇ, ਸਿਹਤ ਸਹੂਲਤਾਂ ਦੇਵਾਂਗੇ ਬਹੁਤ ਵਧੀਆ।
ਡੇਰ
ਕਰਜ਼ਾ ਕਰਜ਼ਾ ਮਾਫੀ ਤੇ ਜੋ ਖਰਾਬ ਫਸਲਾਂ ਦੇ ਮੁਆਵਜ਼ੇ ਨੇ, ਉਹਨਾਂ ਬਾਰੇ ਕੋਈ ਰੋਡ ਮੈਪ ਤਿਆਰ ਕੀਤਾ ਗਿਆ?
ਬਿਲਕੁਲ ਜੀ, ਅਸੀਂ ਇਹ ਪਹਿਲੀ ਸਰਕਾਰ ਹੈ ਜਿਹੜੀ ਫਸਲ ਜੇ ਖੇਤ 'ਚ ਖੜੀ ਹੁੰਦੀ ਹੈ ਤੇ ਜਿਹੜੀ ਫਸਲ ਦਾ ਉਹਦਾ ਨੁਕਸਾਨ, ਉਹਦਾ ਖਰਾਬੇ ਦਾ ਪੈਸਾ ਮਿਲ ਜਾਂਦਾ ਲੋਕਾਂ ਨੂੰ। ਗਵਰਨਮੈਂਟ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਲੋਕਾਂ ਨਾਲ ਇੰਟਰੈਕਟ ਕਰਾਂਗੇ। ਹੋਰ ਵੀ ਬਹੁਤ ਸਾਰੇ ਮਸਲੇ ਆ ਜੀ, ਇੰਪਲੋਇਮੈਂਟ ਹੈ। ਡੇਰਾ ਬੱਸੀ ਪੂਰੇ ਪੰਜਾਬ ਵਿੱਚ ਲੁਧਿਆਣੇ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਇੰਡਸਟਰੀ ਹੈ ਇੱਥੇ, ਇਹ ਇਹ ਅੱਧੇ ਪੰਜਾਬ ਨੂੰ ਰੁਜ਼ਗਾਰ ਦੇ ਸਕਦਾ। ਉਹਨਾਂ ਦੇ ਨਾਲ ਨੈਟਵਰਕ ਕਰਾਂਗੇ, ਸਕਿੱਲ ਬੇਸਡ ਐਜੂਕੇਸ਼ਨ ਲੈ ਕੇ ਆਵਾਂਗੇ। ਜਿਹੜਾ ਇਹਨਾਂ ਦਾ ਸਭ ਤੋਂ ਵੱਡੀ ਪ੍ਰੋਬਲਮ ਹੈ ਇਸ ਵੇਲੇ, ਸ਼ੰਭੂ ਦਾ ਬਾਰਡਰ ਬੰਦ ਹੈ, ਉਹ ਖੁਲਵਾਉਣਾ। ਇਹਨਾਂ ਦੀਆਂ ਪਿੰਡਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ ਸਾਰੀਆਂ, ਸਾਰੀ ਟ੍ਰੈਫਿਕ ਡੇਰਾ ਬੱਸੀ ਔਰ ਘਨੌਰ ਦੇ ਵਿੱਚ ਹੈ। ਇਹ ਸਾਰੇ ਮਸਲੇ ਐਡਰੈਸ ਕਰਾਂਗੇ ਜੀ।
ਡਾਕਟਰ ਸਾਹਿਬ, ਜੇ ਜੇਕਰ ਗਠਬੰਧਨ ਦੀ ਸਰਕਾਰ ਬਣਦੀ ਹੈ ਤਾਂ ਮਹਿੰਗਾਈ ਥੋੜੀ ਘਟੇਗੀ?
ਬਿਲਕੁਲ ਘਟੇਗੀ ਜੀ। ਗਠਬੰਧਨ ਜੇ ਨਹੀਂ ਹੈ, ਪੱਕਾ ਬਣ ਰਹੀ ਹੈ ਜੀ। ਤਿੰਨ ਸੌ ਤੋਂ ਵੱਧ ਸੀਟਾਂ ਆ ਰਹੀਆਂ। ਡੀਜ਼ਲ, ਰਸੋਈ ਗੈਸ, ਪੈਟਰੋਲ ਸਸਤਾ ਹੋਏਗਾ ਔਰ ਜਿਹੜਾ ਇਹਨਾਂ ਨੇ ਕਾਮਨ ਕੰਜ਼ਿਊਮਰ ਗੁੱਡਸ ਹੈਗੀਆਂ, ਚਾਹੇ ਖਾਣ ਵਾਲੀਆਂ, ਪਹਿਨਣ ਵਾਲੀਆਂ, ਜਿਹੜੀਆਂ ਚੱਪਲਾਂ ਤੱਕ ਤੇ ਬਾਰਾਂ ਪਰਸੈਂਟ ਇਹਨਾਂ ਨੇ ਜੀਐਸਟੀ ਲਾਇਆ ਹੋਇਆ, ਉਹਨੂੰ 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 ਖਤਮ ਕਰਾਂਗੇ। ਢਾਬਿਆਂ ਤੇ ਜੀਐਸਟੀ ਲਾਇਆ, ਉਹਨੂੰ ਖਤਮ ਕਰਾਂਗੇ। ਜਿਹੜਾ ਟੈਕਸ ਹੈ ਉਹ ਹੋਟਲਾਂ ਤੇ, ਵੱਡੇ ਫਾਈਵ ਸਟਾਰ ਹੋਟਲਾਂ ਤੇ ਔਰ ਵੱਡੇ ਲੋਕਾਂ ਨੂੰ ਲਾਵਾਂਗੇ, ਉਹਨਾਂ ਤੋਂ ਟੈਕਸ ਲਾਵਾਂਗੇ, ਲੋਕਾਂ ਨੂੰ ਸਹੂਲਤਾਂ ਦੇਵਾਂਗੇ ਜੀ।
ਡਾਕਟਰ ਸਾਹਿਬ, ਜਿਹੜਾ ਨੈਸ਼ਨਲ ਹਾਈਵੇ ਨੇ ਜਿੰਨੇ ਵੀ ਪ੍ਰੋਜੈਕਟ ਇੱਥੇ ਜ਼ੀਰਕਪੁਰ 'ਚ ਖੋਲ੍ਹੇ ਹੋਏ ਆ, ਪਿੱਛੇ ਇੱਕ ਬੱਚੀ ਦੀ ਮੌਤ ਵੀ ਹੋਈ ਸੀ ਮਿਸਮੈਨੇਜਮੈਂਟ ਟ੍ਰੈਫਿਕ ਕਰਕੇ, ਤੇ ਇਹ ਬਿਲਕੁਲ ਵੀ ਸਪੀਡ ਤੇ ਨਹੀਂ ਚੱਲਦੇ ਪਏ ਪ੍ਰੋਜੈਕਟ, ਕਈ ਮਹੀਨਿਆਂ ਤੋਂ ਇਹਨਾਂ ਨੇ ਲਟਕਾਏ ਹੋਏ ਨੇ। ਇਹਦੇ ਵਾਸਤੇ ਕੀ?
ਇਸ ਵੇਲੇ ਮੇਨ ਪ੍ਰੋਬਲਮ ਆ ਜਿਹੜਾ ਹਾਈਵੇ ਬੰਦ ਕੀਤਾ ਹੋਇਆ ਔਰ ਸਰਕਾਰ ਨੇ ਬੰਦ ਕੀਤਾ ਹੋਇਆ, ਬਿਲਕੁਲ ਗੈਰ ਕਾਨੂੰਨੀ ਆ। ਸਭ ਤੋਂ ਪਹਿਲਾਂ ਉਹਨੂੰ ਖੁਲਾਵਾਂਗੇ ਜੀ। ਉਹਦੇ ਨਾਲ ਬਹੁਤ ਬਹੁਤ ਈਜ਼ ਲੋਕਾਂ ਨੂੰ ਆਸਾਨੀ ਹੋਏਗੀ, ਈਜ਼ ਹੋਏਗੀ। ਉਸ ਤੋਂ ਬਾਅਦ ਜਿਹੜੇ ਹੈਗੀਆਂ ਦੀਆਂ ਜਿਹੜੀਆਂ ਰੂਰਲ ਜਿੰਨੀਆਂ ਰੋਡਸ ਆ, ਉਹਨਾਂ ਦੀ ਰਿਪੇਅਰ ਕਰਾਂਗੇ। They are in very bad shape. Traffic management ਲੈ ਕੇ ਆਵਾਂਗੇ, ਦੇਖਾਂਗੇ ਆਪਾਂ ਇਹਨੂੰ ਕਿਸ ਤਰ੍ਹਾਂ ਡੀਕੰਜੈਸਟ ਕਰਨਾ, ਕੋਈ ਬਾਈਪਾਸ ਬਣਾਉਣਾ, ਉਹਦੀ ਸਾਇੰਟੀਫਿਕ ਸਟੱਡੀ ਕਰਕੇ ਦੇਖਾਂਗੇ। ਟ੍ਰੈਫਿਕ ਦਾ ਵੋਲੀਅਮ ਬਹੁਤ ਜ਼ਿਆਦਾ ਹੈ ਇੱਥੇ।
ਡਾਕਟਰ ਸਾਹਿਬ, ਤਿੰਨ ਸੌ ਸਾਢੇ ਤਿੰਨ ਸੌ ਕਰੋੜ ਦੀ ਨਗਰ ਕੌਂਸਲ ਹੈ ਜ਼ੀਰਕਪੁਰ ਦੀ, ਢਾਂਚਾ ਇੱਕਦਮ ਹਿੱਲਿਆ ਹੋਇਆ।
ਹਾਂ,
ਤਿੰਨ ਸਾਲ ਦੇ ਵਿੱਚ ਕਿਵੇਂ ਤੁਸੀਂ ਇਹਨੂੰ ਕੰਟਰੋਲ ਕਰ ਪਾਓਗੇ?
ਕਰਾਂਗੇ ਜੀ। ਅਸੀਂ ਡੇਰਾਬੱਸੀ ਦੇ ਵਿੱਚ ਕਰ ਲਿਆ, ਜ਼ੀਰਕਪੁਰ ਵਾਲਾ ਵੀ ਬਹੁਤ ਜਲਦੀ ਕਰ ਲਾਂਗੇ ਇਹਨੂੰ।
ਨਗਰ ਕੌਂਸਲ ਰੋਡ ਹੀ ਹੁਣ ਤੱਕ ਬਣ ਨਹੀਂ ਪਾਈ, ਪਿਛਲੇ ਦੋ ਮਹੀਨਿਆਂ ਤੋਂ ਬੰਦੀ ਪਈ।
ਮੈਂ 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 ਕਹਿ ਰਿਹਾ ਜੀ, ਮੈਂ ਕਹਿ ਰਿਹਾ ਇਹ ਸਾਰੇ ਲੈਗੇਸੀ ਇਸ਼ੂਜ਼ ਹੈਗੇ ਆ। ਅਸੀਂ ਬਹੁਤ ਸਾਰੀਆਂ ਜਿਹੜਾ ਸਾਡਾ ਕੰਟਰੋਲ ਆ ਗਿਆ ਜਾਂ ਜਿੱਥੇ ਸਾਡੇ ਐਡਮਿਨਿਸਟ੍ਰੇਟਰ ਲੱਗ ਗਿਆ, ਉੱਥੇ ਕੰਮ ਬਹੁਤ ਵਧੀਆ ਹੋ ਰਿਹਾ। ਇੱਥੇ ਲੋਕਾਂ ਨੂੰ ਪੀਣ ਵਾਲਾ ਪਾਣੀ, ਇਹਨਾਂ ਨੇ ਬੇਸਿਕ ਕਮਿਊਨਿਟੀ ਨਹੀਂ ਦਿੱਤੀਆਂ ਇਹਨਾਂ ਦੇ। ਜਿਹੜੀ ਹੁਣ ਤੱਕ ਜਿਹੜੀ ਸੀ, ਕਿਹਦਾ ਕੰਟਰੋਲ ਸੀਗਾ ਜੀ? ਅਕਾਲੀ, ਬੀਜੇਪੀ, ਕਾਂਗਰਸ ਬਾਈ ਟਰਨਸ। ਸੋ ਇਹਨਾਂ ਨੇ ਨਹੀਂ ਕੀਤਾ, ਅਸੀਂ ਉਹ ਕੰਮ ਕਰਕੇ ਦਿਖਾ ਦਾਂਗੇ ਤੁਹਾਨੂੰ ਜੀ।
ਡਾਕਟਰ ਸਾਹਿਬ, ਤੇਰਾਂ ਚੋਂ ਕਿੰਨੀਆਂ ਸੀਟਾਂ ਅਨੁਮਾਨਿਤ ਨੇ ਜੀ?
ਤੇਰਾਂ ਜੋ ਤੇਰਾਂ ਆਉਣਗੀਆਂ, ਤੁਸੀਂ ਦੇਖ ਲਓ, ਨਿਸ਼ਚਿੰਤ ਰਹੋ ਜੀ।